ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉੰਜ ਤਾਂ ਜਹਾਂਗੀਰ ਬਾਦਸ਼ਾਹ ਨੂੰ ਸਿੱਖ ਧਰਮ ਦੀਆਂ ਕਈ ਗੱਲਾਂ ਚੰਗੀਆਂ ਨਹੀਂ ਸਨ ਲੱਗਦੀਆਂ ਪਰ ਇੱਕ ਗੱਲ ਉਸ ਨੂੰ ਬਹੁਤ ਜੁਬਦੀ ਸੀ ਕਿ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੂੰ ਸਿੱਖ ਸੱਚਾ ਪਾਤਸ਼ਾਹ ਕਿਉਂ ਕਹਿੰਦੇ ਹਨ ਉਸਨੇ ਇੱਕ ਵਾਰ ਗੁਰੂ ਸਾਹਿਬ ਤੋਂ ਇਸ ਬਾਰੇ ਪੁੱਛਿਆ ਵੀ ਸੀ ਗੁਰੂ ਜੀ ਨੇ ਕਿਹਾ ਸੀ ਕਿ ਸਮਾਂ ਆਉਂਤੇ ਇਸ ਦਾ ਉੱਤਰ ਤੈਨੂੰ ਆਪਣੇ ਹੀ ਆਪ ਮਿਲ ਜਾਵੇਗਾ ਬਾਦਸ਼ਾ ਉਸ ਵੇਲੇ ਤਾਂ ਚੁੱਪ ਕਰ ਗਿਆ ਪਰ ਅੰਦਰੋਂ ਅੰਦਰ ਉਸ ਨੂੰ ਇਹ ਗੱਲ ਬੜੀ ਰੜਕਦੀ ਰਹੀ ਕਿ ਮੈਂ ਸਾਰੇ ਹਿੰਦੁਸਤਾਨ ਦਾ ਮਾਲਕ ਹਾਂ ਮੈਨੂੰ ਤਾਂ ਲੋਕੀ ਬਾਦਸ਼ਾਹ ਕਹਿਣ ਪਰ ਇਹ ਇੱਕ ਫੀਰ ਦੀ ਗੱਦੀ ਤੇ ਬੈਠਣ ਵਾਲਾ ਆਪਣੇ ਆਪ ਨੂੰ ਸੱਚਾ ਬਾਦਸ਼ਾਹ ਕਹਲਾਈਏ ਇਸਦਾ ਮਤਲਬ ਅਸੀਂ ਝੂਠੇ ਬਾਦਸ਼ਾਹ ਹੋਏ ਇੱਕ ਵਾਰ ਆਗਰੇ ਦੇ ਨੇੜੇ ਜੰਗਲ ਵਿੱਚ ਜਹਾਂਗੀਰ ਅਤੇ ਗੁਰੂ ਸਾਹਿਬ ਸ਼ਿਕਾਰ ਖੇਡ ਰਹੇ ਸਨ ਗਰਮੀਆਂ ਦੀ ਦੁਪਹਿਰ ਨੂੰ ਆਰਾਮ ਕਰਨ ਲਈ ਗੁਰੂ ਸਾਹਿਬ ਤੇ ਜਹਾਂਗੀਰ ਆਪਣੇ ਵੱਖ-ਵੱਖ ਤੰਬੂਆਂ ਵਿੱਚ ਚਲੇ ਗਏ ਆਗਰੇ ਵਿੱਚ ਆ ਕੇ ਗੁਰੂ ਕਾ ਸਿੱਖ ਕਾ ਵੇਚ ਕੇ ਗੁਜ਼ਾਰਾ ਕਰਿਆ ਕਰਦਾ ਸੀ ਉਸਨੇ ਸ਼ੇਮੀ ਬਾਦਸ਼ਾਹ ਦੇ ਅੱਗੇ ਦਰਸ਼ਨ ਨਹੀਂ ਸੰਕੀਤੇ ਪਰ ਉਸਦੇ ਅੰਦਰ ਗੁਰੂ ਸਾਹਿਬ ਦੇ ਦਰਸ਼ਨਾਂ ਦੀ ਲਾਲਸਾ ਵੜੀ ਸੀ ਜਦੋਂ ਉਸ ਨੇ ਸੁਣਿਆ ਕਿ ਗੁਰੂ ਸਾਹਿਬ ਨਾਲ ਦੇ ਜੰਗਲ ਵਿੱਚ ਆ ਰਹੇ ਹਨ ਤਾਂ ਉਸ ਨੂੰ ਚਾ ਚੜ ਗਿਆ ਉਸ ਨੇ ਗੁਰੂ ਸਾਹਿਬ ਦੇ ਘੋੜੇ ਲਈ ਸੋਨਾ ਸੋਨਾ ਕਾ ਇਕੱਠਾ ਕੀਤਾ ਤੇ ਟਕਾ ਜੋ ਉਸ ਕੋਲੇ ਸੀ ਮੱਥਾ ਟੇਕਣ ਲਈ ਲੈ ਕੇ ਦਰਸ਼ਨਾਂ ਲਈ ਤੁਰ ਪਿਆ ਤੰਬੂਆਂ ਦੇ ਨੇੜੇ ਜਾ ਕੇ ਉਸਨੇ ਇੱਕ ਸਫਾਈ ਤੋਂ ਸੱਚੇ ਪਾਦਸ਼ਾਹ ਦਾ ਤੰਬੂ ਪੁੱਛਿਆ ਸਿਪਾਈ ਸੱਚਾ ਪਾਦਸ਼ਾਹ ਸ਼ਬਦ ਸੁਣ ਕੇ ਪਹਿਲਾਂ ਤਾਂ ਹੈਰਾਨ ਹੋਇਆ ਪਰ ਫਿਰ ਉਸਨੇ ਜਹਾਂਗੀਰ ਦੇ ਤੰਬੂ ਵੱਲ ਇਸ਼ਾਰਾ ਕਰ ਦਿੱਤਾ ਸਿੱਖ ਕਾ ਦੀ ਪੰਡ ਸਮੇਤ ਤੰਬੂ ਅੰਦਰ ਜਾਣਾ ਚਾਹੁੰਦਾ ਸੀ ਪਰ ਵਾਰ ਖੜਾ ਪੈਰੇਦਾਰ ਸਿਪਾਈ ਪਾਂਡਵਾਰ ਰੱਖ ਕੇ ਅੰਦਰ ਜਾਣ ਲਈ ਜ਼ੋਰ ਦੇ ਰਿਹਾ ਸੀ ਸਿੱਖ ਕਹਿੰਦਾ ਸੀ ਕਿ ਕਾਹੀ ਤਾਂ ਮੈਂ ਭੇਟਾ ਕਰਨਾ ਹੈ ਪਰ ਸਿਪਾਈ ਮੰਨਦਾ ਨਹੀਂ ਸੀ ਇਹਨਾਂ ਦੋਹਾਂ ਦੀ ਗੱਲਬਾਤ ਅੰਦਰ ਬੈਠਾ ਜਹਾਂਗੀਰ ਸੁਣ ਰਿਹਾ ਸੀ ਉਸਨੇ ਸਿੱਖ ਨੂੰ ਉਸੇ ਤਰ੍ਹਾਂ ਅੰਦਰ ਭੇਜਣ ਲਈ ਸਿਪਾਈ ਨੂੰ ਕਹਿ ਦਿੱਤਾ ਸਿੱਖ ਨੇ ਅੰਦਰ ਜਾ ਕੇ ਘਾ ਇੱਕ ਪਾਸੇ ਰੱਖ ਕੇ ਬਾਦਸ਼ਾਹ ਅੱਗੇ ਮੱਥਾ ਟੇਕਿਆ ਅਤੇ ਪਿਆਰ ਸਰਦਾ ਨਾਲ ਹੱਥ ਜੋੜ ਕੇ ਬੇਨਤੀ ਕੀਤੀ ਸੱਚੇ ਬਾਦਸ਼ਾਹ ਦਰਸ਼ਨਾਂ ਦੀ ਬੜੀ ਧੀਰ ਤੋਂ ਲਾਲਸਾ ਸੀ ਬੜੀ ਮਹਿਰ ਕੀਤੀ ਸੀ ਜੇ ਦਰਸ਼ਨ ਦਿੱਤੇ ਨੇ ਹੁਣ ਕਿਰਪਾ ਕਰੋ ਜਨਮ ਮਰਨ ਦਾ ਗੇੜ ਵੀ ਕੱਟ ਦਿਓ ਸੱਚਾ ਬਾਦਸ਼ਾਹ ਸ਼ਬਦ ਸੁਣ ਕੇ ਜਹਾਂਗੀਰ ਝੱਟ ਸਮਝ ਗਿਆ ਕਿ ਇਹ ਸਿੱਖ ਗੁਰੂ ਹਰਗੋਬਿੰਦ ਸਾਹਿਬ ਨੂੰ ਮਿਲਣ ਆਇਆ ਹੈ ਪਹਿਲਾਂ ਕੀਤੇ ਦਰਸ਼ਨ ਨਹੀਂ ਕੀਤੇ ਹੋਣੇ ਇਸ ਲਈ ਮੈਨੂੰ ਹੀ ਗੁਰੂ ਸਮਝ ਰਿਆ ਪਰ ਸਿੱਖ ਦਾ ਪਿਆਰ ਤੇ ਸ਼ਰਦਾ ਭਰੀ ਬੇਨਤੀ ਦਾ ਬਾਦਸ਼ਾ ਉੱਤੇ ਪ੍ਰਭਾਵ ਪਿਆ ਉਸਨੇ ਕਿਹਾ ਸਿੱਖਾ ਮੈਂ ਤੇਰੇ ਤੇ ਬਹੁਤ ਖੁਸ਼ ਹਾਂ ਮੈਂ ਸਾਰੇ ਹਿੰਦੁਸਤਾਨ ਦਾ ਬਾਦਸ਼ਾ ਜਹਾਂਗੀਰ ਹਾਂ ਜੋ ਤੂੰ ਮੂੰਹੋਂ ਮੰਗੇ ਮੈਂ ਤੈਨੂੰ ਦੇਣ ਲਈ ਤਿਆਰ ਹਾਂ ਜੇ ਕਹੇ ਤਾਂ ਕੋਈ ਜਾਗੀਰ ਤੇਰੇ ਨਾਲ ਲਵਾ ਦਿਆਂ ਤਾਂ ਕਿ ਤੂੰ ਆਪਣਾ ਜੀਵਨ ਸੁੱਖ ਨਾਲ ਗੁਜ਼ਾਰੇ ਇਹ ਜਨਮ ਮਰਨ ਦੀਆਂ ਗੱਲਾਂ ਐਵੇਂ ਹੀ ਹਨ ਤੂੰ ਇਹਨਾਂ ਨੂੰ ਛੱਡ ਦੇ ਸਿੱਖ ਨੂੰ ਅੰਦਰ ਆਉਂਦੇ ਸਮੇਂ ਹੀ ਕੁਝ ਥੋੜਾ ਜਿਹਾ ਪਰ ਮਹਿਸੂਸ ਹੋਇਆ ਜਦ ਉਸ ਜਾਗੀਰ ਸ਼ਬਦ ਸੁਣਿਆ ਤਾਂ ਛੱਟ ਬੋਲ ਉੱਠਿਆ ਓ ਮੈਂ ਭੁੱਲ ਗਿਆ ਮੈਂ ਤਾਂ ਸੱਚੇ ਪਾਤਸ਼ਾਹ ਨੂੰ ਮਿਲਣਾ ਸੀ ਸੱਚਾ ਪਾਤਸ਼ਾਹ ਹੀ ਜਨਮ ਮਰਨ ਦਾ ਗੇੜ ਮਿਟਾ ਸਕਦਾ ਏ ਉਹੋ ਹੀ ਇਹ ਲੋਕ ਅਤੇ ਅਗਲੇ ਲੋਕ ਪਰਲੋਕ ਦਾ ਅਸਲੀ ਮਾਲਕ ਹੈ ਸਿੱਖ ਕਹੀ ਗਿਆ ਬਾਦਸ਼ਾਹ ਮੈਂ ਇਸ ਦੁਨੀਆ ਦੇ ਪਦਾਰਥਾਂ ਨੂੰ ਕੀ ਕਰਨਾ ਹੈ ਇਹਨਾਂ ਨਾਲ ਤਾਂ ਮਨ ਦੀ ਪਟਕਣਾ ਹੋਰ ਵੱਦੀ ਹੈ ਸੱਚਾ ਸੁੱਖ ਤਾਂ ਪ੍ਰਭੂ ਦੇ ਨਾਮ ਵਿੱਚ ਹੀ ਹੈ ਇੱਕ ਹੈ ਕੇ ਸਿੱਖ ਨੇ ਬਾਦਸ਼ਾਹ ਦੇ ਅੱਗੋਂ ਟੱਕਾ ਚੁੱਕ ਲਿਆ ਘਾ ਦੀ ਪੰਡ ਵੀ ਚੱਕ ਲਈ ਤੇ ਬਾਹਰ ਆ ਗਿਆ ਬਾਹਰ ਸਪਾਈ ਨੇ ਘਾ ਦੇਣ ਲਈ ਬੜਾ ਜ਼ੋਰ ਲਾਇਆ ਪਰ ਸਿੱਖ ਨੇ ਇੱਕ ਨਾ ਸੁਣੀ ਉਹ ਸਿੱਧਾ ਸੜਕੋ ਪਾਰ ਸੱਚੇ ਪਾਤਸ਼ਾਹ ਦੇ ਤੰਬੂ ਵੱਲ ਚਲਾ ਗਿਆ ਜਹਾਂਕੀਰ ਕੋਲ ਰਹਾ ਨਾ ਗਿਆ ਉਹ ਵੀ ਉਸ ਦੇ ਮੰਗਰ ਹੋ ਤੁਰਿਆ ਤਾ ਕੀ ਦੇਖੇ ਕਿ ਕਿਸ ਤਰ੍ਹਾਂ ਸੱਚਾ ਪਾਤਸ਼ਾਹ ਕਹਲਾਉਣ ਵਾਲਾ ਹੈ ਗੁਰੂ ਸਿੱਖ ਨੂੰ ਖੁਸ਼ ਕਰਦਾ ਹੈ ਸਿੱਖ ਨੇ ਗੁਰੂ ਸਾਹਿਬ ਦੇ ਤੰਬੂ ਅੰਦਰ ਜਾ ਕੇ ਇੱਕ ਪਾਸੇ ਘਾ ਰੱਖਿਆ ਤੇ ਟਕਾ ਮੱਥਾ ਟੇਕ ਕੇ ਹੱਥ ਜੋੜ ਕੇ ਇਸ ਤਰ੍ਹਾਂ ਬੇਨਤੀ ਕਰਨ ਲੱਗਾ ਸੱਚਾ ਪਾਤਸ਼ਾਹ ਮੈਂ ਤਾਂ ਭੁੱਲ ਗਿਆ ਸੀ ਆਪ ਜੀ ਨੇ ਬੜੀ ਮਿਹਰ ਕੀਤੀ ਛੇਤੀ ਹੀ ਰਾਹ ਪਾ ਦਿੱਤਾ ਜੀ ਮੈਂ ਜ਼ਗੀਰ ਦੇ لالਚ ਵਿੱਚ ਫਸ ਜਾਂਦਾ ਉਸ ਦਾ ਡਰ ਮੰਨ ਜਾਂਦਾ ਤਾਂ ਆਪ ਜੀ ਦੇ ਦਰਸ਼ਨ ਕਿਸ ਤਰ੍ਹਾਂ ਹੋ ਸਕਦੇ ਸਨ ਅਤੇ ਸ਼ਾਂਤੀ ਕਿਸ ਤਰ੍ਹਾਂ ਮਿਲਣੀ ਸੀ ਉਹ ਸ਼ਰਦਾ ਤੇ ਪਿਆਰ ਵਿੱਚ ਕਹਿ ਗਿਆ ਸੱਚੇ ਪਾਤਸ਼ਾਹ ਤੁਸੀਂ ਮਿਹਰ ਕੀਤੀ ਦਰਸ਼ਨ ਬਖਸ਼ੇ ਜੇ ਹੁਣ ਕਿਰਪਾ ਕਰੋ ਜਨਮ ਮਰਨ ਦਾ ਗੇੜ ਵੀ ਮੁਕਾ ਦਿਓ ਕਾਮ ਕ੍ਰੋਧ ਲੋਭ ਮੋਹ ਅਹੰਕਾਰ ਤੋਂ ਬਚਾ ਲਵੋ ਅੰਤਰਜਾਮੀ ਸਤਗੁਰ ਜਾਨਦੇ ਸਨ ਕਿ ਇਹ ਕਾ ਵੇਚ ਕੇ ਗੁਜ਼ਾਰਾ ਕਰਨ ਵਾਲਾ ਸਿੱਖ ਲੋਕਾਂ ਦੀ ਨਜ਼ਰ ਵਿੱਚ ਭਾਵੇਂ ਗਰੀਬ ਹੈ ਪਰ ਉੱਚੀ ਆਤਮਿਕ ਅਵਸਥਾ ਵਾਲਾ ਹੋਣ ਕਰਕੇ ਸੱਚਾ ਅਮੀਰ ਹੈ ਗੁਰੂ ਸਾਹਿਬ ਜਾਣਦੇ ਸਨ ਕਿ ਇਹ ਗੁਰੂ ਦਾ ਸਿੱਖ ਗੁਰੂ ਦੇ ਹੁਕਮ ਦੀ ਪਾਲਣਾ ਕਰਨ ਵਾਲਾ ਹੈ ਗੁਰੂ ਦੀ ਦੱਸੀ ਹੋਈ ਰਹਿਤ ਵਿੱਚ ਰਹਿੰਦਾ ਹੈ ਠੱਗੀ ਬੇਈਮਾਨੀ ਦੀ ਕਮਾਈ ਨਾਲੋਂ ਨੇਕ ਕਮਾਈ ਨਾਲੋਂ ਨੇਕ ਕਮਾਈ ਨਾਲ ਸੁੱਕੀ ਰੋਟੀ ਖਾਣੀ ਠੀਕ ਸਮਝਦਾ ਹੈ ਅਤੇ ਹੱਥਕਾਰ ਵੱਲ ਦਿਲ ਕਰਤਾਰ ਵੱਲ ਰੱਖਦਾ ਹੋਇਆ ਸਿਵਾ ਸਬਰ ਤੇ ਸ਼ਾਂਤੀ ਵਿੱਚ ਰਹਿੰਦਾ ਹੈ ਇਸ ਕਰਕੇ ਗੁਰੂ ਸਾਹਿਬ ਉਸ ਉੱਤੇ ਬੜੇ ਪ੍ਰਸੰਨ ਹੋਏ ਅਤੇ ਕਿਹਾ ਕਿ ਗੁਰੂ ਨਾਨਕ ਪਾਤਸ਼ਾਹ ਤੇਰੀਆਂ ਸਾਰੀਆਂ ਖਾਸ਼ੀਆਂ ਪੂਰੀਆਂ ਕਰਨਗੇ ਜਹਾਂਗੀਰ ਨੂੰ ਅਸੀਲੀਅਤ ਦੀ ਸਮਝ ਆ ਗਈ ਕਿ ਗੁਰੂ ਹਰਗੋਬਿੰਦ ਸਾਹਿਬ ਸੱਚਮੁੱਚ ਹੀ ਸੱਚਾ ਪਾਤਸ਼ਾਹ ਹੈ ਸਿੱਖ ਦਾ ਸਿਰ ਆਪਣੇ ਗੁਰੂ ਅੱਗੇ ਹੀ ਝੁਕਦਾ ਹੈ ਹੋਰ ਕਿਸੇ ਅੱਗੇ ਨਹੀਂ ਸਿੱਖ ਆਪਣੇ ਗੁਰੂ ਦੇ ਮੁਕਾਬਲੇ ਦੁਨੀਆਵੀ ਬਾਸ਼ਾ ਨੂੰ ਕੁਝ ਵੀ ਨਹੀਂ ਸਮਝਦਾ ਉਸ ਲਈ ਸਤਗੁਰੂ ਦੀ ਪ੍ਰਸੰਨਤਾ ਦੇ ਸਾਹਮਣੇ ਸੰਸਾਰਕ ਵਸਤਾਂ ਦੀ ਕੋਈ ਕੀਮਤ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ